ਚੱਲ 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 ਚੱਲ, ਮੇਰੇ ਮੂਹਰੇ ਡਰਾਮੇ ਜਿਹੇ ਨਾ ਕਰ, ਚੱਕਾ ਬਣਾ ਪਏਗਾ। ਚੱਲ ਤੁਰ, ਚੰਮਲੀ ਹੋਈ ਨਾ ਹੋਵੇ ਤਾਂ ਮੈਂ ਤੇਰਾ ਯਾਰ ਪਾਉਣਾ ਹੈ।
ਮੰਮੀ, ਇਹਦੇ 'ਚ ਮੇਰਾ ਕੀ ਕਸੂਰ ਆ? ਮੈਨੂੰ ਇਹ ਤਾਂ ਦੱਸ ਦਿਓ ਤੁਸੀਂ।
ਅੱਛਾ, ਉਹ ਵੀ ਮੰਮੀ ਤਾਂ ਪੁੱਛਦੀ ਐ ਵੀ ਮੇਰਾ ਕੀ ਕਸੂਰ ਐ? ਨਹੀਂ, ਤੇਰੇ ਪੇਕਿਆਂ ਦਾ ਕਸੂਰ ਐ। ਮੇਰੀ ਧੀ ਦਾ ਰਿਸ਼ਤਾ ਛੱਡ ਕੇ ਉਹ ਕਲੈਣੀ ਦਾ ਰਿਸ਼ਤਾ ਭਾਲਦੇ ਨੇ। ਕੀ ਗੱਲ ਐ ਤੇ ਕੀ ਗੱਲ ਐ? ਮੈਨੂੰ ਦੱਸ ਪਹਿਲਾਂ।
ਮੰਮੀ, ਇਹ ਤਾਂ Gagu ਤੇ ਬਾਕੀ ਰਿਸ਼ਤੇਦਾਰਾਂ ਦੀ ਮਰਜ਼ੀ ਆ ਗਈ। ਇਹ 'ਚ ਮੈਂ ਤੇ ਮੰਮੀ ਕੀ ਕਰ ਸਕਦੇ ਆ?
ਅੱਛਾ, ਇਹ ਸਾਰੇ ਪਵਾੜੇ ਤੇਰੇ ਪਵਾਏ ਹੋਏ ਨੇ। ਮੇਰੀ ਧੀ ਨੂੰ ਨੀਚਾ ਤੂੰ ਦਿਖਾਉਂਦੀ ਹੁੰਦੀ ਸੀ, ਤਾਂ ਹੀ ਇਹ ਗੱਲ ਬਣੀ ਐ, ਨਹੀਂ ਲੋੜ ਨਹੀਂ ਸੀ। ਚੱਕ ਬੈਗ, ਚੱਕ ਲੈ, ਮੇਰੇ ਮੂਹਰੇ ਡਰਾਮੇ ਜਿਹਾ ਨਾ ਕਰ।
ਮੰਮੀ, ਮੈਂ ਨਹੀਂ ਜਾਂਦੀ।
ਚੁੱਪ ਕਰਕੇ ਚੱਕ ਬੈਗ, ਚੱਕ।
ਮੰਮੀ। ਭਾਬੀ, ਕੀ ਹੋ ਗਿਆ? ਮੰਮੀ ਜੀ, ਮੰਮੀ।
ਚੱਲ ਤੂੰ ਅੰਦਰ ਚੱਲ।
ਮੰਮੀ।
ਚੱਲ ਵੀ ਮਿੱਤਰਾ, ਚੱਲੀਏ ਫਟਾਫਟ ਕੰਮ ਤੇ।
ਤੂੰ ਮੇਰੀ ਗੱਲ ਸੁਣ ਕੇ ਜਾ, ਫੇਰ ਜਾਈ। ਮੈਂ ਤੈਨੂੰ ਐ ਕਹਿਨੀ ਐ, ਟਲਿਆ ਨਹੀਂ ਹੈਗਾ ਹਨਾ। ਆ ਮੈਨੂੰ ਪ੍ਰਾਹੁਣੇ ਦਾ ਫੋਨ ਆਇਆ ਸੀ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਤੁਸੀਂ ਨੇ ਕੀ ਤਮਾਸ਼ਾ ਲਾ ਰੱਖਿਆ ਹੈ? ਕਿਤੇ ਤਾਂ Gagan ਦਾ ਰਿਸ਼ਤਾ ਮੰਗ ਲੈਣਾ, ਕਿਤੇ ਸਿਮਰਨ ਦਾ, ਤੁਸੀਂ ਕਿਉਂ ਨਹੀਂ ਟਲਦੇ?
Gagan ਦਾ? ਭੂਆ, ਮੈਂ ਤਾਂ ਕਦੇ Gagan ਦੇ ਰਿਸ਼ਤੇ ਦੀ ਗੱਲ ਹੀ ਨਹੀਂ ਕਰੀ।
ਵੇ ਮੈਂ ਤਾਂ ਕਿਹਾ ਸੀ, ਮੈਨੂੰ ਤਾਂ ਪੂਰਾ ਮਾਣ ਤੀ ਵੀ ਤੂੰ ਮੇਰੀ ਕਹੀ ਗੱਲ ਮੋੜੇਗਾ ਨਹੀਂ, ਪਰ ਮੈਨੂੰ ਕੀ ਪਤਾ ਤੀ ਵੀ ਤੂੰ ਮੇਰਾ ਅਪਮਾਨ ਕਰੇਗਾ। ਵੇ ਮੈਂ ਤੈਨੂੰ ਜਵਾਕਾਂ ਵਾਂਗੂ ਪਾਲਿਆ ਤੀ, ਜਵਾਕਾਂ ਵਾਂਗੂ ਕਿ ਤੈਨੂੰ ਜਵਾਕ ਬਣਾ ਕੇ ਪਾਲਿਆ ਤੀ ਵੀ ਮੇਰੇ ਭਾਈ ਦੀ ਨਿਉ ਜਾਣਾ ਹੈ।
ਭੂਆ, ਫਰਕ ਤਾਂ ਨਾ ਮੈਨੇ ਵੀ ਨਹੀਂ ਕਦੇ ਆਪਣੇ ਮਾਂ-ਬਾਪ 'ਚ ਤੇ ਤੁਹਾਡੇ 'ਚ ਰੱਖਿਆ ਕਰੀ, ਪਰ ਮੈਂ ਆਪਣੀ ਜ਼ਿੰਦਗੀ ਦਾ ਐਡਾ ਵੱਡਾ ਫੈਸਲਾ ਨਾ ਛੱਡ ਨਹੀਂ ਸਕਦਾ ਕਿਸੇ ਤੇ। ਨਾਲੇ ਉਹ Gagan, ਉਹਦੇ ਨਾਲ ਤਾਂ ਨਾ ਮੈਂ ਇੱਕ ਮਿੰਟ ਨਹੀਂ ਕੱਟ ਸਕਦਾ। ਨਾਲੇ ਭੂਆ, ਇਹ ਤਾਂ ਨਾ ਸਾਰੀ ਜ਼ਿੰਦਗੀ ਦਾ ਸਵਾਲ ਹੈ।
ਉਹ ਮਾਂ, ਵੀਰਾ ਸਹੀ ਤਾਂ ਕਹਿ ਰਿਹਾ ਹੈਗਾ। ਉਹ ਸ਼ੈਤਾਨ ਜੀ ਜੇ ਘਰੇ ਆ ਗਈ ਨਾ ਉਹਨੇ ਤੈਨੂੰ ਟਿਕਣ ਦੇਣਾ ਨਾ ਮੈਨੂੰ। ਨਾਲੇ ਕਿਉਂ ਆ ਭੋਲੇ ਭਗਤ ਦੀ ਜ਼ਿੰਦਗੀ ਖਰਾਬ ਕਰ ਰਹੀ ਹੈ, ਹੈਂ?
ਬੇ ਹੱਦ ਹੋਈ ਪਈ ਐ ਤੇਰੇ ਕੰਦੀਆਂ, ਕਮਾਲ ਦੀ ਗੱਲ ਐ। ਬੇ ਤੇਰੀ ਭੈਣ ਦਾ ਘਰ ਟੁੱਟੀ ਜਾਂਦਾ ਹੈ, ਤੈਨੂੰ ਮਜ਼ਾਕ ਸੁਝਦਾ ਹੈ। ਬੇ ਨਹੀਂ, ਇਹ ਨਹੀਂ ਮੇਰੀ ਗੱਲ ਸੁਣਦਾ, ਤੂੰ ਤਾਂ ਮਾੜੀ ਮੋਟੀ ਸੁਣ ਲਿਆ ਕਰ।
ਉਹ ਭੂਆ, ਕਾਹਨੂੰ ਤਪੀ ਜਾਨੀ ਐ? ਮੈਂ ਕਰਦਾ ਪ੍ਰਾਹੁਣੇ ਨਾਲ ਗੱਲ। ਨਾਲੇ ਨਾ ਉਹਦੀ ਮਾਂ ਨੇ ਪ੍ਰਾਹੁਣੇ ਨਾਲ ਕਿਸੇ ਹੋਰ ਢੰਗ ਨਾਲ ਗੱਲ ਕਰੀ, ਮੈਂ ਸਮਝਾਉਣਾ ਪ੍ਰਾਹੁਣੇ ਨੂੰ।
ਠੀਕ ਐ, ਜੇ ਸਮਝਦਾ ਹੈ ਤਾਂ ਸਮਝਾ ਲਾ। ਜੇ ਮੇਰੀ ਧੀ ਤੱਕ ਨਾ ਮਾੜੀ ਮੋਟੀ ਆਂਚ ਆ ਗਈ, ਤੇਰਾ ਮੇਰਾ ਰਿਸ਼ਤਾ ਅੱਜ ਤੋਂ ਖਤਮ।
ਭੂਆ, ਤੂੰ ਨਾ ਫਿਕਰ ਨਾ ਕਰ, ਮੇਰੀ ਕਿਹੜਾ ਉਹ ਭੈਣ ਨਹੀਂ ਲੱਗਦੀ? ਨਾਲੇ ਨਾ ਸਭ ਤੋਂ ਪਹਿਲਾਂ ਮੈਨੂੰ ਉਹੀ ਆ, ਮੈਂ ਉਹਦਾ ਘਰ ਨਹੀਂ ਖਰਾਬ ਹੋਣ ਦਿੰਦਾ, ਚਾਹੇ ਕੁਝ ਵੀ ਹੋ ਜਾਏ।
ਬੇ ਜੇ ਸਭ ਤੋਂ ਪਹਿਲਾਂ ਤੈਨੂੰ ਉਹ ਹੁੰਦੀ ਨਾ, ਤੂੰ ਇੰਨੀਆਂ ਹੀ ਵਹਿਬਤਾਂ ਨਾ ਕਰਦਾ।
ਉਹ ਚੰਗਾ ਭੂਆ, ਨਾਲੇ ਨਾ ਹੁਣ ਮੈਨੂੰ ਕੰਮ ਤੇ ਜਾਣ ਦੇ, ਮੈਂ ਆਪੀ ਗੱਲ ਕਰ ਲੂੰ।
ਜੋ ਮਰਜ਼ੀ ਕਰਨਾ ਕਰ, ਹੁਣ ਮੈਨੂੰ ਕੀ ਹੈ? ਨਾ ਤੇਰੀ ਜ਼ਿੰਦਗੀ 'ਚ ਕੁਝ ਕਹਿਣ ਵਾਲੀ ਨਾ ਮੈਂ ਹੁੰਦੀ ਕੌਣ ਐ?
ਬਾਈ ਯਾਰ ਤੂੰ ਜਾ ਯਾਰ ਕੰਮ ਤੇ, ਮਾਂ ਦਾ ਤੈਨੂੰ ਪਤਾ ਹੀ ਆ, ਇਹ ਤਾਂ ਇਹੋ ਜਿਹੀ ਹੋਇਆ।
ਆ ਦੇਖ ਲੈ ਮੇਰੀ ਬੇਕਾਰ ਲਾਦ, ਦੇਖ ਲੈ ਇੱਧਰਲੀ ਸਾਈਡ ਲੈਂਦਾ, ਮਾਂ ਦੀ ਤਾਂ ਗੱਲ ਹੀ ਨਹੀਂ ਸੁਣਦਾ, ਮਾਂ ਹੀ ਪਾਗਲ ਹੈ ਹਨਾ। ਹੂੰ, ਖਵਾਜੇ ਦਾ ਡੱਡੂ ਗਵਾ ਚੱਲ ਪਿਆ ਲੈ ਕੇ ਨਾਲ ਮਾੜੀਆਂ ਬਹਿਬਤਾਂ ਦੇਣ ਨੂੰ।
ਕੰਮ ਕਰ ਲੈ ਕੰਮ, ਮੇਰੇ ਕੰਨੀ ਕੀ ਦੇਖੀ ਜਾਂਦੀ ਐ? ਫੁੱਲ ਲੱਗੇ ਨੇ ਮੇਰੇ ਕੰਨੀ। ਹੱਥ ਪੈਰ ਤਾਂ ਮਾਰਦੀ ਨਹੀਂ, ਝਾਕਣ ਤੱਕ ਧਿਆਨ ਐ।
ਕੀ ਹੋ ਗਿਆ ਮਾਂ, ਕਿਉਂ ਸਵੇਰੇ ਸਵੇਰੇ ਬੋਲੀ ਜਾਂਦੀ ਹੈ?
ਕੀ ਦੱਸਾਂ, ਮੈਨੂੰ ਤਾਂ ਤੇਰੇ ਹੀ ਫਿਕਰ ਵੜ ਵੜ ਖਾਈ ਜਾਂਦਾ ਐ।
ਲੈ ਮੈਨੂੰ ਕੀ ਹੋਣਾ, ਚੰਗੀ ਭਲੀ ਖੜੀ ਆ ਤੇਰੇ ਸਾਹਮਣੇ, ਐਵੇਂ ਕਾਹਦਾ ਫਿਕਰ ਖਾਈ ਜਾਂਦਾ ਤੈਨੂੰ?
ਪੁੱਤ ਕੀ ਕਰਾਂ, ਮੈਨੂੰ ਬੜਾ ਮਾੜਾ ਸੁਪਨਾ ਆਇਆ ਤੇਰੇ ਬਾਰੇ।
ਮਾਂ ਕਿਉਂ ਵਹਿਮਾਂ ਭਰਮਾਂ ਚ ਪਈ ਜਾਂਦੀ ਹੁੰਦੀ ਹੈਗੀ, ਉਹ ਹੀ ਨਾ ਸੋਚੀ ਜਾਇਆ ਕਰ ਬਾਲਾ।
ਕੀ ਦੱਸਾਂ ਧੀਏ, ਤੈਨੂੰ ਨਹੀਂ ਪਤਾ ਪੁੱਤ, ਇੱਕ ਤੇਰੀ ਭਰਜਾਈ, ਇੱਕ ਆ ਕਲੈਣੀ ਤੇਰੇ ਤੇ ਬੁਰੀਆਂ ਨਜ਼ਰਾਂ ਪਾਉਂਦੀਆਂ ਨੇ। ਤੂੰ ਇੱਕ ਵਾਰੀ ਕਾਲਜ ਚੋਂ ਆ ਜਾ, ਮੈਂ ਤੇਰੀ ਨਜ਼ਰ ਉਤਾਰੂੰਗੀ।
ਓਹੋ ਮਾਂ, ਤੂੰ ਐਵੇਂ ਫਿਕਰਾਂ ਕਰੀ ਜਾਂਦੀ ਹੈਗੀ। ਮੇਰੀ ਗੱਲ ਸੁਣ, ਖੁਸ਼ ਰਿਹਾ ਕਰ, ਨਾਲੇ ਮੈਨੂੰ ਕੁਛ ਨਹੀਂ ਹੋਣ ਲੱਗਿਆ। ਚੱਲ ਹੁਣ ਐਂ ਕਰ, ਹੱਸ ਕੇ ਦਿਖਾ ਦੇ ਮੈਨੂੰ, ਤੇ ਨਾਲੇ ਕੁਛ ਖਾਣ ਨੂੰ ਦੇ ਦੇ, ਭੁੱਖ ਲੱਗੀ ਹੋਈ ਐ, ਮੈਂ ਕਾਲਜ ਵੀ ਜਾਣਾ ਫਿਰ ਛੇਤੀ।
ਭੁੱਖ ਲੱਗੀ ਹੈ ਮੇਰੇ ਪੁੱਤ ਨੂੰ? ਕਿੱਥੇ ਮਰ ਗਈ ਨੀ? ਉਰੇ ਆ, ਗੱਲ ਸੁਣ ਮੇਰੀ। ਮੇਰੀ ਕੁੜੀ ਨੇ ਕਾਲਜ ਜਾਣਾ ਪੜਨ ਵਾਸਤੇ, ਇਹਨੂੰ ਰੋਟੀ ਬਣਾ ਕੇ ਦੇ, ਬਾਕੀ ਕੰਮ ਬਾਅਦ ਚ ਬਣ ਜਾਣਗੇ।
ਗੱਲ ਸੁਣਨੀ, ਆਹ ਹੱਥ ਧੋ ਲਈ, ਕਿਤੇ ਹੀ ਬਣਾਉਣ ਲੱਗ ਜਾ ਰੋਟੀ। ਹੈ ਮਾਂ, ਆ ਭਾਬੀ ਨੀ ਦੀਂਦੀ ਪਈ, ਕਿੱਥੇ ਐ?
ਨਾ ਤੂੰ ਭਾਬੀ ਤੋਂ ਕੀ ਕਰਾਉਣਾ ਹੈ? ਅਗਲੀ ਤੇਰੇ ਨਾਲ ਦੁਸ਼ਮਣਾਂ ਵਾਂਗੂ ਰਹਿੰਦੀ ਐ।
ਅ, ਮੈਂ ਤਾਂ ਵੈਸੇ ਹੀ ਪੁੱਛਿਆ, ਮੈਂ ਸੋਚਿਆ ਚੱਲ ਮੇਰੀਆਂ ਡਰੈਸਾਂ ਹੀ ਪ੍ਰੈਸ ਕਰਾ ਲੈਂਦੀ ਉਹਦੇ ਤੋਂ।
ਲੱਗਦੀ ਐ ਪ੍ਰੈਸਾਂ ਕਰਾਉਣ ਦੀ, ਉਹ ਤਾਂ ਪੇਕਿਆਂ ਨੂੰ ਨਿਕਲੀ ਐ।
ਪੇਕਿਆਂ ਨਿਕਲੀ ਐ?
ਆਹੋ, ਉਹ ਕਰੂ ਤੇਰੀਆਂ ਪ੍ਰੈਸਾਂ।
ਕੱਲੀ ਚਲੀ ਗਈ, ਕੋਈ ਲੈਣ ਨਹੀਂ ਆਇਆ ਉਹਨੂੰ?
ਨਹੀਂ, ਉਹਦੀ ਮਾਂ ਬਿਮਾਰ ਸੀ।
ਅੱਛਾ, ਮਾਂ ਬਿਮਾਰ ਸੀ। ਚਲ ਵਧੀਆ ਕੀਤਾ ਮਾਂ, ਉਹਨਾਂ ਦੇ ਵੀ ਰੋਟੀ ਦਾ ਔਖਾ ਹੁੰਦਾ ਹੋਊਗਾ। ਵਧੀਆ ਕੀਤਾ ਤੂੰ ਭਾਬੀ ਨੂੰ ਭੇਜਤਾ।
ਚੱਲ ਤੂੰ ਕੀ ਲੈਣਾ ਹੈ?
ਸਹੀ ਗੱਲ ਹੈ, ਮੈਂ ਕੀ ਲੈਣਾ, ਮੈਂ ਆਪਦਾ ਕਾਲਜ ਜਾਣ ਦੀ ਤਿਆਰੀ ਕਰਾਂ, ਨਾਲੇ ਦੇਖਾਂ ਜਾ ਕੇ ਮਹਾਰਾਣੀ ਨੇ ਰੋਟੀ ਤਿਆਰ ਕੀਤੀ ਹੈ ਕਿ ਨਹੀਂ।
ਰੋਟੀ ਤਿਆਰ? ਰੋਟੀ ਤਿਆਰ ਤਾਂ ਉਹਦੇ ਵੱਡੇ ਵੀ ਕਰਨਗੇ, ਉਹ ਕੀ ਨਹੀਂ ਕਰੂ।
ਚੱਲ ਚੰਗਾ, ਹੁਣ ਤੂੰ ਹੀ ਨਾ ਬੀਪੀ ਵਧਾਈ ਰੱਖਿਆ ਕਰ, ਫਿਰ ਗੋਲੀਆਂ ਖਾਂਦੀ ਫਿਰਦੀ ਆ।
ਮੇਰਾ ਬੀਪੀ ਤਾਂ ਅਕਲੇ ਨੂੰ ਦੇਖ ਕੇ ਹਰ ਟਾਈਮ ਵਧਿਆ ਰਹਿੰਦਾ ਹੈ। ਕੀ ਬਣੂਗਾ ਮੇਰੀ ਧੀ ਦਾ? ਮੇਰੀ ਤਾਂ ਜਾਨ ਨਿਕਲੀ ਪਈ ਹੈ। ਜੇ ਮੇਰੀ ਧੀ ਨੂੰ ਪਤਾ ਲੱਗ ਗਿਆ, ਇਹ ਤੋਂ ਦੁੱਖ ਬਰਦਾਸ਼ਤ ਨਹੀਂ ਹੋਣਾ। ਮੈਂ ਤਾਂ ਕਦੇ ਮੇਰੀ ਧੀ ਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ। ਕੁਛ ਵੀ ਹੋ ਜੇ, ਬਸਣ ਮੈਂ ਉਹਦੀ ਧੀ ਨੂੰ ਵੀ ਨਹੀਂ ਦਿੰਦੀ।
ਆਏ ਮੱਚਰੇ ਪੈਰ ਜੀ ਕਿਹੜਾ। ਹਾਏ ਮੈਂ ਮਰ ਜਾ। ਪੁੱਤ ਤੂੰ ਕਿਵੇਂ ਕੱਲੀ? ਕੀ ਹੋ ਗਿਆ ਮੇਰੀ ਧੀ ਨੂੰ? ਕੀ ਕਹਿ, ਕਿਹਨੇ ਕੁਛ ਕਹਿ ਹੈ ਪੁੱਤ?
ਮੰਮੀ, ਮੇਰੀ ਸੱਸ ਨੇ ਮੈਨੂੰ ਕੁੱਟਿਆ, ਉਹਨਾਂ ਨੇ ਮੈਨੂੰ ਘਰੋਂ ਕੱਢਤਾ।
ਹਾਏ ਮੈਂ ਮਰ ਜਾ। ਹਾਏ ਸੱਸ ਨੇ ਕੁੱਟਿਆ ਪੁੱਤ ਤੈਨੂੰ? ਹਾਏ ਮੈਂ ਮਰ ਜਾ। ਪੁੱਤ ਮੈਨੂੰ ਤਾਂ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ, ਮੈਂ ਤੈਨੂੰ ਬਹੁਤ ਸਮਝਾਇਆ ਤੀ, ਬਹੁਤ ਸਮਝਾਇਆ ਤੀ, ਧੀਏ ਤੂੰ ਉਹ ਮਨਹੂਸ ਨਾ ਨੰਦ ਜੀ ਦਾ ਆਦੀ ਤਾਂ ਖਹਿੜਾ ਛੱਡ ਦੇ, ਤੂੰ ਇੱਕ ਦਿਨ ਆਪਦਾ ਘਰ ਪੱਟ ਲੇਂਗੀ ਪੁੱਤ। ਹੋ ਗਈ ਨਾ ਉਹੀ ਗੱਲ।
ਮੰਮੀ, ਇਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈਗੀ, ਜਦੋਂ Gagu ਪਸੰਦ ਹੀ ਉਹਨੂੰ ਕਰਦਾ ਹੈਗਾ।
ਚੱਲ ਪੁੱਤ ਹੁਣ ਇੱਥੇ ਖੜੀ ਕੀ ਕਰਦੀ ਐ? ਕਿਉਂ ਆਂਢ ਗੁਆਂਢ ਨੂੰ ਜਲੂਸ ਦਿਖਾਉਣੀ ਐ? ਤੁਹਾਡਾ ਦੋਨੇ ਭੈਣ ਭਾਈਆਂ ਦਾ ਕੁਛ ਨਹੀਂ ਬਣਨਾ, ਕੰਜਰਾਂ ਨੇ ਮੇਰਾ ਲਹੂ ਪੀ ਰੱਖਿਆ। ਤੁਸੀਂ ਤਾਂ ਮੈਨੂੰ ਜ਼ਿੰਦਗੀ ਭਰ ਐਂ ਤਪਾਓਗੇ। ਚੱਲ ਹੁਣ ਘਰੇ, ਇੱਥੇ ਕੀ ਖੜੀ ਕਰਦੀ ਐ?
ਆ ਜਾ ਪੁੱਤ Gagan, ਰੋਟੀ ਖਾ ਲੈ।
ਹਾਂ ਨਹੀਂ ਆ ਮਾਂ, ਲਿਆ, ਬਾਹਲੀ ਭੁੱਖ ਲੱਗੀ ਅੱਜ ਤਾਂ ਮੈਨੂੰ।
ਨਾ ਪੁੱਤ, ਤੈਨੂੰ ਰੋਟੀ ਮੈਂ ਉਹਦੇ ਹੱਥ ਨਾਲ ਖਵਾਉਂਗੀ, ਤੂੰ ਹੱਥ ਲਵੇੜ ਲੇਂਗੀ ਤੇ ਕਾਲਜ ਜਾਣਾ ਹੈ।
ਕੀ ਗੱਲ ਆ ਮਾਂ, ਅੱਜ ਬੜਾ ਲਾਡ ਪਿਆਰ ਆਈ ਜਾਂਦਾ ਮੇਰੇ ਤੇ?
ਪੁੱਤ, ਪਿਆਰ ਤਾਂ ਮੈਂ ਤੈਨੂੰ ਹੀ ਕਰਦੀ ਆ, ਇੰਨਾ ਪਿਆਰ ਤਾਂ ਮੈਂ ਤੇਰੇ ਭਰਾ ਨੂੰ ਨਹੀਂ ਕਰਦੀ ਜਿੰਨਾ ਤੈਨੂੰ ਕਰਦੀ ਆ। ਤੂੰ ਤਾਂ ਮੇਰੇ ਵਾਸਤੇ ਭਾਗਾਂ ਵਾਲੀ ਐ, ਰੱਬ ਤੈਨੂੰ ਸਾਰੀਆਂ ਖੁਸ਼ੀਆਂ ਦੇਵੇ।
ਓਹੋ ਮੇਰੀ ਭੋਲੀ ਮਾਂ, ਤੂੰ ਤਾਂ ਅੱਜ ਉਹੀ ਕਮਲੀ ਹੋਈ ਫਿਰਦੀ ਆ। ਲੈ ਖਾ ਖਾ।
ਮੈਂ ਨਹੀਂ ਖਾਣੀ।
ਪਤਾ ਨਹੀਂ ਕਿਉਂ ਫਿਕਰ ਕਰੀ ਜਾਂਦੀ ਹੈ ਮੇਰੀ।
ਪੁੱਤ, ਮੇਰੀ ਗੱਲ ਸੁਣ ਲੈ, ਜਵਾਕਾਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਮਾਮਾ ਕੀ ਸੋਚਦੀਆਂ ਨੇ। ਬਹੁਤ ਫਿਕਰ ਕਰਦੀ ਆ ਮੈਂ ਤੇਰਾ।
ਮਾਮੀ ਜੀ, ਰੋਟੀ ਚਾਹੀਦੀ ਆ ਹੋਰ?
ਨਹੀਂ ਚਾਹੀਦੀ।
ਮਾਮੀ ਜੀ, ਮੈਂ ਨਾ ਐਂ ਕਹਿੰਦੀ ਸੀ ਵੀ ਮੈਂ ਵੀ ਅੱਜ Gagan ਦੇ ਨਾਲ ਹੀ ਚਲੀ ਜਾਵਾਂ, ਮੇਰੀ ਨਾ ਕਲਾਸ ਪਹਿਲਾਂ ਅੱਜ।
ਪਤਾ ਹੈ ਮੈਨੂੰ ਤੂੰ ਕਿਹੜੀ ਪੜ੍ਹਾਈ ਕਰਦੀ ਐ। ਆ ਫੜੀ, ਮੈਨੂੰ ਕਾਲਜ ਭੇਜਾਂ ਤਿਆਰ ਕਰਕੇ। ਅੱਛਾ, ਤੈਂ ਕਾਲਜ ਜਾਣਾ, ਨਹੀਂ ਮੈਂ ਭੇਜਦੀ ਆ ਕਾਲਜ। ਮੈਨੂੰ ਪਤਾ ਹੈ ਤੇ ਕਿਹੜੀ ਪੜ੍ਹਾਈ ਕਰਨੀ ਹੈ। ਚੁੱਪ ਕਰਕੇ ਘਰ ਦੇ ਕੰਮ ਕਰ ਲੈ, ਜੇ ਬਾਹਰ ਗਈ ਐ ਲੱਤ ਤੋੜ ਦੂੰ।
ਮਾਮੀ ਜੀ, ਤੁਸੀਂ ਐਵੇਂ ਕਿਵੇਂ ਕਰ ਸਕਦੇ ਹੋ? ਪਹਿਲਾਂ ਤਾਂ ਤੁਸੀਂ ਸਵੇਰੇ ਭਾਬੀ ਨੂੰ ਕੁੱਟਿਆ, ਉਹਨੂੰ ਘਰੋਂ ਬਾਹਰ ਕੱਢਤਾ, ਤੇ ਹੁਣ ਤੁਸੀਂ ਮੈਨੂੰ ਕੁੱਟੀ ਜਾਂਦੇ ਹੋ। ਅਸੀਂ ਵੀ ਇਨਸਾਨ ਆ, ਸਾਨੂੰ ਵੀ ਦੁੱਖ ਹੁੰਦਾ।
ਵਾਹ, ਕੀੜੀਆਂ ਦੇ ਵੀ ਖੰਭ ਨਿਕਲ ਆਏ ਹੈ ਨਾ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਮਾਂ ਨੂੰ ਬੋਲਣ ਦੀ? ਜ਼ੁਬਾਨ ਖਿੱਚ ਲੂੰ ਮੈਂ ਜੇ ਅੱਗੇ ਤੋਂ ਮੇਰੀ ਮਾਂ ਮੂਹਰੇ ਬੋਲੀ। ਜੇ ਮੈਂ ਚੁੱਪ ਆ ਨਾ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਤੇ ਜ਼ੁਬਾਨ ਖੋਲੇਂਗੀ ਮੇਰੀ ਮਾਂ ਮੂਹਰੇ। ਆਪਦੇ ਜੀਭ ਨੂੰ ਅੰਦਰ ਤੱਕ ਹੀ ਰੱਖ, ਉਹੀ ਤੇਰੇ ਲਈ ਚੰਗਾ ਹੋਊਗਾ। ਨਾਲੇ ਮਾਂ, ਭਾਬੀ ਨਾਲ ਕੀ ਗੱਲ ਹੋ ਗਈ?
ਪੁੱਤ, ਤੈਂ ਕੀ ਲੈਣਾ ਨਾ ਸਿਆਪਿਆਂ ਤੋਂ, ਤੂੰ ਚੁੱਪ ਕਰ।
ਮੈਂ ਤਾਂ ਚੁੱਪੀ ਆ, ਪਰ ਕਿਸੇ ਹੋਰ ਨੇ ਚੁੱਪ ਹੋਣਾ ਨਹੀਂ ਮੈਨੂੰ ਲੱਗਦਾ, ਜਿੰਨਾ ਚਿਰ ਪੈਂਦੀਆਂ ਨਹੀਂ।
ਕੋਈ ਨਹੀਂ, ਮੈਂ ਕਰਾਉਣ ਜਾਣਦੀ ਆ। ਜੇ ਘਰੋਂ ਬਾਹਰ ਪੈਰ ਪਾਇਆ, ਕਿਸੇ ਨੂੰ ਫੋਨ ਕੀਤਾ, ਮੈਥੋਂ ਬੁਰਾ ਕੋਈ ਨਹੀਂ। ਮੈਂ ਕਰਦੀ ਹਾਂ ਰਿਸ਼ਤੇਦਾਰਾਂ ਨੂੰ ਫੋਨ, ਦੱਸਦੀ ਹਾਂ ਤੇਰੇ ਕਰਤੂਤਾਂ। ਚੱਲ ਅੰਦਰ, ਕਰ ਲੈ ਕੰਮ ਜਾ ਕੇ, ਜਾ ਵਗ ਜਾ, ਕਰ ਲੈ ਕੰਮ ਹੋਣਾ। ਮੇਰੇ ਮੂੰਹ ਕਨੀ ਕੀ ਦੇਖੀ ਜਾਂਦੀ ਐ? ਬੁੱਤ ਬਣੀ ਖੜੀ ਐ ਤੇ ਚੱਲ। ਕਿੱਥੋਂ ਦਿਮਾਗ ਖਾਧਾ ਹੈ ਕੁੱਛੜ ਕੁੜੀ ਗਰਾਂ ਹੋਕਾ, ਸਾਰਾ ਦਿਨ ਇਹਦੇ ਨਾਲ ਪਕਾਈ ਕਰਨੀ ਪੈਂਦੀ ਐ ਮੈਨੂੰ। ਅਕਲ ਨਾ ਮੌਤ ਆ।
ਬਸ ਚੁੱਪ ਕਰ ਜਾ, ਚੁੱਪ ਹੋ ਜਾ।
ਕੀ ਹੋ ਗਿਆ ਭੈਣੇ? ਨਾਲੇ ਤੂੰ ਰੋਈ ਕਿਉਂ ਜਾਨੀ ਐ? ਨਾਲੇ ਤੂੰ ਇੰਨੀ ਛੇਤੀ ਕਿਉਂ ਬੁਲਾਇਆ ਸਾਨੂੰ ਫੋਨ ਕਰਕੇ? ਕੀ ਹੋ ਗਿਆ?
ਬੇ ਆ ਸਭ ਨਾ ਤੇਰੇ ਕਰਕੇ ਹੋਇਆ। ਤੂੰ ਜੇ ਮੇਰੀ ਧੀ ਨੂੰ ਬਸਦੀ ਨਹੀਂ ਲੋੜਦਾ ਬੇ, ਸਾਨੂੰ ਅੱਧੀ ਮਾਰ ਦਿੰਦਾ ਮਾਮਾ ਧੀਆਂ ਨੂੰ ਜ਼ਹਿਰ ਦੇ ਕੇ। ਕਿਉਂ ਇਹਨੂੰ ਬਗਾਨੇ ਘਰੋਂ ਪੱਟਦਾ? ਮੇਰੀ ਧੀ ਨੂੰ ਬਸ ਲੈਂਦੇ, ਬਸ ਲੈਂਦੇ, ਨਹੀਂ ਧੱਕਾ ਦੇ ਕੇ ਕੱਢਦੇ ਘਰੋਂ ਮੈਨੂੰ ਨਾਲ ਮੇਰੀ ਧੀ ਨੂੰ। ਅਸੀਂ ਕੋਈ ਖੂਹ ਟੋਬਾ ਗੰਦਾ ਕਰ ਦਾਂਗੇ।
ਮੰਮੀ, ਇਹਦੇ 'ਚ ਵੀਰੇ ਦਾ ਕੀ ਕਸੂਰ ਆ? ਵੀਰੇ ਦੀ ਕੋਈ ਗਲਤੀ ਨਹੀਂ ਹੈਗੀ, ਸਾਰੀ ਗਲਤੀ ਨਾ ਤੁਹਾਡੀ ਆ। ਤੁਸੀਂ ਮੇਰਾ ਰਿਸ਼ਤਾ ਇਹਨੇ ਮਾੜੇ ਘਰੇ ਕਿਉਂ ਕਰਿਆ?
ਆਹੋ, ਮੇਰੀ ਹੋਈ ਹੈ।
ਬਸ ਆਹੀ ਗੱਲ ਤੀ। ਇਹ ਗੱਲ ਸ਼ਾਮ ਨੂੰ ਘਰੇ ਬਹਿ ਕੇ ਵੀ ਹੋ ਸਕਦੀ ਸੀ ਮਾਂ। ਪਤਾ ਕਿੰਨਾ ਜ਼ਰੂਰੀ ਕੰਮ ਛੱਡ ਕੇ ਆਏ ਸੀ, ਪੁੱਛ ਬਾਈ ਤੋਂ। ਤੇ ਨਾਲੇ ਰਹੀ ਗੱਲ ਜੀਜੇ ਨਾਲ, ਅਸੀਂ ਰਸਤੇ 'ਚ ਗੱਲ ਕਰ ਲਈ ਆ, ਉਹ ਕਹਿੰਦਾ ਤੁਸੀਂ ਸੋਚ ਨਾ ਕਰੋ।
ਆ ਲੱਗਦਾ ਜੀਜੇ ਦਾ, ਬੇ ਜੀਜੇ ਦੀ ਕਿਹੜੀ ਚੱਲਦੀ ਆ ਉਸ ਘਰ 'ਚ?
ਮੰਮੀ, ਹੱਥ ਬੰਨ ਕੇ ਬੇਨਤੀ ਆ, ਮੇਰੇ ਭਰਾਵਾਂ ਨੂੰ ਤੰਗ ਨਾ ਕਰੋ।
ਕੋਈ ਨਾ ਭੈਣੇ, ਜਿਵੇਂ ਤੇਰੀ ਸੱਸ ਨੇ ਤੈਨੂੰ ਕੱਢਿਆ ਨਾ, ਉਵੇਂ ਤੈਨੂੰ ਵਾਪਸ ਵੀ ਲੈ ਕੇ ਜਾਊਗੀ।
ਆ ਮੇਰੀ ਗੱਲ ਸੁਣ ਲੈ Gagu, ਮੈਂ ਆਪਦੀ ਧੀ ਨੂੰ ਰੁਲਦੀ ਨਹੀਂ ਦੇਖ ਸਕਦੀ। ਮੈਂ ਤੇਰੇ ਪਿੰਡ 'ਚ ਮਜ਼ਦੂਰੀ ਕਰਕੇ ਨਾ ਇਸ ਪਿੰਡ 'ਚ ਮੈਂ ਤੇਰਾ ਜਲੂਸ ਕੱਢ ਦੂੰ।
ਕਿਵੇਂ ਬੂਕਦੀ ਐ। ਲੈ ਫੜ ਆ, ਕਰ ਆਪਦੀ ਮਾਸੀ ਨਾਲ ਗੱਲ।
ਹੈਲੋ ਮਾਸੀ ਜੀ, ਮੈਂ ਸੱਚੀ ਕਹਿਣੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਨੂੰ ਸਾਰੀ ਗੱਲਬਾਤ ਦਾ ਧਿਆਨ ਆ, ਮੈਂ ਝੂਠ ਨਹੀਂ ਬੋਲਦੀ, ਸੱਚੀ ਇਹੋ ਜਿਹਾ ਕੁਝ ਨਹੀਂ ਹੈਗਾ।
ਉਰਾਂ ਫੜਾ ਮੇਰੇ ਕੋਲੇ ਫੋਨ। ਮੇਰੀ ਗੱਲ ਸੁਣ ਲਓ, ਮੈਨੂੰ ਇਹਦੇ ਲੱਛਣ ਠੀਕ ਨਹੀਂ ਲੱਗਦੇ। ਜੇ ਕੱਲ ਨੂੰ ਕਿਤੇ ਭੱਜ ਭਜਾ ਗਈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਇਸ ਗੱਲ ਦੀ।
ਨਾ ਮਾਮੀ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ? ਨਾਲੇ ਮੈਂ ਤਾਂ ਕੁਝ ਇਹੋ ਜਿਹਾ ਸੋਚਿਆ ਵੀ ਨਹੀਂ ਹੈਗਾ ਜੋ ਕੁਝ ਤੁਸੀਂ ਬੋਲੀ ਜਾਂਦੇ ਹੋ।
ਮੈਨੂੰ ਸਾਰਾ ਪਤਾ ਹੈ ਜਿਹੜੇ ਕਾਰਨਾਮੇ ਤੂੰ ਕਰਦੀ ਫਿਰਦੀ ਐ। ਹੈ ਤੇਰੀ ਭਰਜਾਈ ਨਾਲ ਕਾਹਤੋਂ ਬਣਦੀ ਐ? ਸਰਦੇ ਨੂੰ ਉਹਦੇ ਨਾਲ ਜੋੜੀ ਬਣਾ ਕੇ ਕਾਹਤੋਂ ਰੱਖਦੀ ਐ? ਹੂੰ ਉਹਦੇ ਭਾਈ ਤੇ ਤਾਂ ਅੱਖ ਰੱਖ ਰੱਖੀ ਐ। ਹੁਣ ਤੁਸੀਂ ਦੋਨੋਂ ਜਾਣੀਆਂ ਰਲ ਕੇ ਨਾ ਮੇਰੀ ਧੀ ਦਾ ਘਰ ਪੱਟਣ ਤੇ ਲੱਗੀਆਂ ਹੋਈਆਂ।
ਮਾਮੀ ਜੀ, ਤੁਸੀਂ ਮੇਰੀ ਗੱਲ ਤੇ ਯਕੀਨ ਕਿਉਂ ਨਹੀਂ ਕਰਦੇ? ਮੈਂ ਸੱਚੀ ਕਹਿ ਰਹੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆ ਮੈਨੂੰ ਜ਼ਿਆਦਾ ਸੱਚੀ ਸਵਿਤਰੀ ਜੀ ਬਣ ਕੇ ਨਾ ਦਿਖਾ, ਮੈਂ ਤੇਰੀ ਰਗ ਰਗ ਦੀ ਜਾਣੂ ਆ। ਕਿਉਂ ਨਾ ਤੈਨੂੰ ਕੀ ਲੱਗਿਆ ਵੀ ਉਹਦੇ ਤੋਂ ਰਿਸ਼ਤਾ ਮੰਗਾ ਕੇ ਤੂੰ ਐਕਟਰ ਨਹੀਂ ਬਣ ਜਾਏਂਗੀ? ਹੁਣ ਦੇਖੀ ਤੇਰੀ ਰਿਸ਼ਤੇਦਾਰਾਂ 'ਚ ਮੈਂ ਕਿਵੇਂ ਬੇਇੱਜ਼ਤੀ ਕਰਦੀ ਆਂ। ਤੈਨੂੰ ਤਾਂ ਕਿਸੇ ਨੇ ਬੁਲਾਉਣਾ ਵੀ ਨਹੀਂ।
ਮਾਮੀ ਜੀ, ਮੇਰੀ ਕੋਈ ਗਲਤੀ ਨਹੀਂ ਹੈਗੀ।
ਖਬਰਦਾਰ ਰਹੀ ਜੇ ਮੈਨੂੰ ਮਾਮੀ ਕਹੇ ਮੁੜ ਕੇ।
ਹਾਏ ਓਏ ਰੱਬਾ, ਤੂੰ ਕਿਹੋ ਜਿਹੀ ਕਿਸਮਤ ਲਿਖਤੀ ਮੇਰੀ। Gagu, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਆਪਣੇ ਲੇਖਾਂ 'ਚ ਨਾ ਇੱਕ ਦੂਸਰੇ ਦਾ ਸਾਥ ਨਹੀਂ ਲਿਖਿਆ ਹੈਗਾ, ਪਰ ਤੁਸੀਂ ਮੇਰੀ ਗੱਲ ਨਹੀਂ ਮੰਨੀ। ਰੱਬ ਨੇ ਮੇਰੇ ਤੱਤੜੀ ਦੇ ਇੰਨੇ ਚੰਗੇ ਲੇਖ ਕਿੱਥੇ ਲਿਖੇ ਨੇ ਵੀ ਜਿਹੜਾ ਤੁਸੀਂ ਮੈਨੂੰ ਮਿਲ ਜਾਓਗੇ।
ਬਾਈ, ਜੇ ਸਿਮਰਨ ਨੂੰ ਵਿਆਹ ਕੇ ਲਿਆ ਸਕਦਾ ਨਾ ਤਾਂ ਲੈ ਆ। ਮੇਰਾ ਤਾਂ ਜੋ ਹੋਣਾ ਸੀ ਉਹ ਹੋ ਗਿਆ, ਘੱਟੋ ਘੱਟ ਵਿਚਾਰੀ ਉਹਦੀ ਤਾਂ ਜ਼ਿੰਦਗੀ ਬਣ ਜੂਗੀ।
ਭੈਣੇ, ਮੈਂ ਤਾਂ ਨਾ ਬਹੁਤ ਜ਼ੋਰ ਲਾ ਲਿਆ, ਨਾਲੇ ਨਾ ਤੇਰੀ ਖੁਸ਼ੀ ਵੀ ਮੈਨੂੰ ਨਾ ਬਰਾਬਰੀ ਹੈ।
ਉਹ ਤਾਂ ਤੇਰੀ ਗੱਲ ਠੀਕ ਆ ਬਾਈ, ਪਰ ਫਿਰ ਵੀ ਤੈਨੂੰ ਤਾਂ ਪਤਾ ਹੀ ਆ, ਮੈਨੂੰ ਤਾਂ ਤੇਰੇ ਜੀਜੇ ਨੇ ਬਾਹਰ ਬੁਲਾਈ ਲੈਣਾ। ਕਿੰਨੇ ਕੁ ਦਿਨਾਂ ਦੀ ਗੱਲ ਆ, ਨਾਲੇ ਤੂੰ ਕਿਹੜਾ ਮੈਨੂੰ ਘਰੋਂ ਕੱਢ ਦੇਂਗਾ, ਤੂੰ ਤਾਂ ਮੈਨੂੰ ਰੱਖੇਂਗਾ ਹੀ।
ਭੈਣੇ, ਮੈਂ ਤਾਂ ਜੋ ਕਰਨਾ ਸੀ ਨਾ ਕਰ ਲਿਆ, ਜੇ ਤੈਨੂੰ ਕੁਝ ਸਮਝ ਆਉਂਦੀ ਹੈ ਨਾ ਤਾਂ ਤੂੰ ਕਰ ਲੈ।
ਬਾਈ, ਆਪਾਂ ਫਿਰ ਐਂ ਕਰ ਸਕਦੇ ਆ, ਆਪਾਂ ਤੁਹਾਡੇ ਰਿਸ਼ਤੇ ਦੀ ਗੱਲ ਨਾ ਰਿਸ਼ਤੇਦਾਰਾਂ ਨੂੰ ਦੱਸ ਦਿੰਦੇ ਆ।
ਭੈਣੇ, ਜਿਵੇਂ ਤੈਨੂੰ ਠੀਕ ਲੱਗਦਾ ਨਾ ਤੂੰ ਉਵੇਂ ਹੀ ਕਰ ਲੈ, ਮੈਨੂੰ ਤਾਂ ਤੂੰ ਜਿਵੇਂ ਕਹੇਂਗੀ ਮੈਂ ਤਾਂ ਉਵੇਂ ਹੀ ਕਰ ਲੂੰਗਾ।
ਠੀਕ ਆ।
ਉਹ ਵੀਰ ਜੀ,
ਓਏ ਆ ਕਿੱਥੋਂ ਆ ਗਈ ਹੁਣ?
ਵੀਰ ਜੀ ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਤੁਸੀਂ?
ਹਾਂ- ਹਾਂਜੀ, ਹੁਣ ਤੱਕ ਤਾਂ ਠੀਕ ਹੀ ਸੀਗਾ, ਹੁਣ ਪਤਾ ਨਹੀਂ।
ਕੀ ਮਤਲਬ ਹੈ ਤੁਹਾਡਾ?
ਨਹੀਂ ਨਹੀਂ ਠੀਕ ਹੈ, ਮੈਂ ਕਿਹਾ ਤੁਸੀਂ ਦੱਸੋ ਕਿਵੇਂ ਹੋ?
ਮੈਂ ਜਮਾਂ ਠੀਕ ਹਾਂ। ਹੋਰ ਘਰੇ ਆਂਟੀ ਜੀ ਠੀਕ ਨੇ ਤੇ ਭਾਬੀ ਜੀ ਪਹੁੰਚ ਗਏ ਸਹੀ ਸਲਾਮਤ?
ਹਾਂ, ਜਦੋਂ ਬੰਦਾ ਘਰੇ ਇਕੱਲਾ ਰਹਿ ਸਕਦਾ ਤੁਹਾਡੇ ਨਾਲ, ਫਿਰ ਉਹ ਰਸਤੇ 'ਚ ਉਹਨੂੰ ਕੀ ਹੋਣਾ।
ਤੁਸੀਂ ਮਜ਼ਾਕ ਬਹੁਤ ਸੋਹਣਾ ਕਰਦੇ ਹੋ। ਹੋਰ ਦੱਸੋ ਤੁਹਾਡੇ ਵੀਰ ਜੀ ਕਿਵੇਂ ਨੇ?
ਅੱਛਾ, Gagu ਬਾਰੇ ਪੁੱਛ ਰਹੇ ਹੋ? ਉਹ ਤਾਂ ਤੁਹਾਡੇ ਵੀ ਤਾਂ ਵੀਰ ਜੀ ਓ ਲੱਗੇ।
ਰਹਿਣ ਦੋ ਰਹਿਣ ਦੋ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਮੇਰੇ ਕੀ ਲੱਗਦੇ ਨੇ ਉਹ ਤੇ ਕੀ ਨਹੀਂ।
ਹਾਂ ਸੱਚ, ਪਤਾ ਤਾਂ ਮੈਨੂੰ ਹੈਗਾ ਵੀ, ਪਰ ਤੁਹਾਡੇ ਤਾਂ ਹੁਣ ਜੀਜਾ ਜੀ ਲੱਗਦੇ ਨੇ ਨਾ ਉਹ।
ਜੀਜਾ ਜੀ? ਜੀਜਾ ਜੀ ਕਿਹੜੇ ਹਿਸਾਬ ਨਾਲ ਲੱਗੇ?
ਲੈ, ਜਦੋਂ ਤੁਹਾਡੀ ਭੈਣ ਸਿਮਰਨ ਦਾ ਹੱਥ ਮੰਗਿਆ ਫਿਰ ਜੀਜਾ ਜੀ ਲੱਗਣਗੇ ਨਾ।
ਤੁਹਾਨੂੰ ਕੋਈ ਭੁਲੇਖਾ ਲੱਗ ਗਿਆ, ਰਿਸ਼ਤਾ ਸਿਮਰਨ ਦਾ ਨਹੀਂ ਮੇਰਾ ਮੰਗਿਆ ਉਹਨਾਂ ਨੇ।
ਭੁਲੇਖਾ ਮੈਨੂੰ ਨਹੀਂ ਜੀ, ਭੁਲੇਖਾ ਸੋਨੂੰ ਲੱਗਿਆ। ਜਦੋਂ ਉਹਨਾਂ ਨੇ ਸਿਮਰਨ ਦਾ ਹੱਥ ਮੰਗਿਆ ਸੀਗਾ, ਠੀਕ ਹੈ, ਰਿਸ਼ਤਾ ਸਿਮਰਨ ਨਾਲ ਹੋਣਾ। ਤੁਹਾਡੀ ਮੰਮੀ ਨੇ ਦੱਸਿਆ ਨਹੀਂ ਤੁਹਾਨੂੰ ਕਿ ਕੱਲਾ ਕਲੇਸ਼ ਪਾਉਣੀ ਜਾਣਦੇ ਨੇ ਉਹ? ਕੀ ਗੱਲ ਹੋ ਗਈ?
ਅਹ, ਕੁਛ ਨਹੀਂ।
ਕੋਈ ਠੰਡਾ ਦਿੱਤਾ ਪੀ ਜੇ?
ਸਿਮਰਨ ਦਾ ਹੱਥ ਮੰਗਿਆ, ਇਹ ਕਿਵੇਂ ਹੋ ਸਕਦਾ? ਮੈਂ ਅੱਜ ਹੀ ਜਾ ਕੇ ਗੱਲ ਕਰਦੀ ਹਾਂ ਮੰਮੀ ਨਾਲ।
ਅੱਛਾ, ਮੇਰੀ ਨੂੰਹ ਦੀਆਂ ਤੁਹਾਡੇ ਤੱਕ ਵੀ ਸਿਫਾਰਸ਼ਾਂ ਆਈ ਜਾਂਦੀਆਂ ਨੇ। ਕੋਈ ਨਹੀਂ, ਮੈਂ ਦੇਖਦੀ ਹਾਂ ਮੇਰੇ ਮੁੰਡੇ ਦੇ ਕਿਵੇਂ ਵੱਸਦੀ ਐ।